ਸੋ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਸੁਜਾਨਪੁਰ ਹਲਕੇ ਦੇ ਵਿੱਚ ਤਿਹੱਤਰ ਜਿਹੜੀਆਂ ਸੜਕਾਂ ਉਹ ਰਿਪੇਅਰ ਦੀ ਮਨਜ਼ੂਰੀ ਉਹਨਾਂ ਨੂੰ ਮਿਲ ਗਈ ਹੈ ਮੰਡੀ ਬੋਰਡ ਡਿਪਾਰਟਮੈਂਟ ਦੀ ਤਰਫੋਂ। ਬੜੀ ਜਲਦੀ ਜਿਹੜੇ ਸਾਡੇ ਹਲਕੇ ਸੁਜਾਨਪੁਰ ਦੇ ਵਿੱਚ ਜਿੰਨੀਆਂ ਵੀ ਸੜਕਾਂ ਹੈ, ਸਾਰੀਆਂ ਦੀ ਜਿਹੜੀ ਰਿਪੇਅਰ ਦਾ ਕੰਮ, ਲੁੱਕ ਪੈਣ ਦਾ ਕੰਮ ਸ਼ੁਰੂ ਹੋ ਜਾਣਾ ਔਰ ਇਹ ਕੋਈ ਇਕਤਾਲੀ ਕਰੋੜ ਰੁਪਏ ਦਾ ਜਿਹੜਾ ਕੰਮ ਹੈ, ਇਹ ਬੜੀ ਜਲਦੀ ਜੋਰਾਂ ਸ਼ੋਰਾਂ ਨਾਲ ਸ਼ੁਰੂ ਹੋਣਾ, ਜਿਹਦੇ ਵਿੱਚ ਤੁਸੀਂ ਦੇਖਿਆ ਵੀ ਸਾਡੀਆਂ ਅਹਿਮ ਸੜਕਾਂ ਜਿਹਦੀਆਂ ਹਾਲਤ ਕਾਫੀ ਖਰਾਬ ਸੀ, ਜਿਹੜੀ ਸੁਜਾਨਪੁਰ ਤੋਂ ਫੂਲ ਪਿਆਰਾ ਸ਼ੇਰਪੁਰ, ਅ, ਇੱਕ ਸਾਡੀ ਘੋ ਤੋਂ ਡਰੰਗ ਖੱਡ ਜਿਹੜਾ ਰੋਡ ਹੈ, ਅ, ਜਿਹਦੇ ਵਿੱਚ ਸਾਡੀ ਅ, ਭੇੜੀ ਬਜ਼ੁਰਗ ਦੀ ਔਰ ਆਤੇਪੁਰ ਦੀ ਜਿਹੜੀ ਰੋਡ ਹੈ। ਸਕੂਲਾਂ ਦੇ ਵਿੱਚ ਜਿਹੜੇ ਟਾਇਲਟਸ ਜਿਹੜੇ ਬਣੇ ਹੋਏ ਆ, ਲੜਕੀਆਂ ਦਾ ਅਲੱਗ, ਲੜਕਿਆਂ ਦਾ ਅਲੱਗ, ਅ, ਹਰ ਇੱਕ ਸਕੂਲ ਦੇ ਵਿੱਚ ਜਿਹੜੀਆਂ ਪਲੇ ਗਰਾਊਂਡਸ ਵਗੈਰਾ ਦਿੱਤੀਆਂ ਜਾ ਰਹੀਆਂ। ਪ੍ਰਾਈਵੇਟ ਸਕੂਲਾਂ ਤੋਂ ਮੈਨੂੰ ਅੱਜ ਕਿਤੇ ਸਰਕਾਰੀ ਸਕੂਲ ਜ਼ਿਆਦਾ ਬਿਹਤਰ ਨਜ਼ਰ ਆ ਰਿਹਾ ਹੈ, ਕਿਉਂਕਿ ਉੱਥੇ ਪ੍ਰੋਪਰ ਟੀਚਰ ਹੈ, ਐਜੂਕੇਟਿਡ ਟੀਚਰ ਹੈ, ਸਟਾਫ ਹੈ ਉੱਥੇ, ਪ੍ਰਿੰਸੀਪਲ ਅੱਛੇ ਹੈ, ਅ, ਬੱਚਿਆਂ ਨੂੰ ਮੁਫਤ ਯੂਨੀਫਾਰਮ ਦਿੱਤੀ ਜਾ ਰਹੀ ਹੈ, ਪ੍ਰੋਪਰ ਉਹਨਾਂ ਨੂੰ ਖੇਡਾਂ ਲਈ ਸਮਾਨ ਦਿੱਤਾ ਜਾ ਰਿਹਾ, ਮੁਫਤ ਕਿਤਾਬਾਂ ਦਿੱਤੀਆਂ ਜਾ ਰਹੀਆਂ। ਸੋ ਕਹਿਣ ਦਾ ਮਤਲਬ ਵੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਡਿਵੈਲਪਮੈਂਟ ਦੀ ਗੱਲ ਕਰੀਏ ਅੱਜ ਅ, ਜ਼ੋਰੋਂ ਸ਼ੋਰੋਂ ਤੇ ਹੈ ਔਰ ਬੜੀ ਜਲਦੀ ਜਿਹੜੀ ਸਾ- ਸਾਡੇ ਹਲਕੇ ਸੁਜਾਨਪੁਰ ਦੀ ਔਰ ਜ਼ਿਲ੍ਹਾ ਪਠਾਨਕੋਟ ਦਾ ਜਿਹੜਾ ਨਕਸ਼ਾ ਬਿਲਕੁਲ ਚੇਂਜ ਹੋ ਜਾਏਗਾ। ਹਲਕਾ ਸੁਜਾਨਪੁਰ ਦੇ ਵਿੱਚ ਚਾਰ ਸਕੂਲਾਂ ਦੇ ਵਿੱਚ ਜਿਹੜੇ ਉਦਘਾਟਨ ਕੀਤੇ ਆ, ਜਿਹਦੇ ਵਿੱਚ ਸਾਡੇ ਸੀਨੀਅਰ ਸੈਕੰਡਰੀ ਸਕੂਲ ਅ, ਮਨਵਾਲ ਹੈ, ਜਿਹਦੇ ਵਿੱਚ ਪ੍ਰਾਇਮਰੀ ਸਕੂਲ ਕਰੋਲੀ ਝਿਕਲੀ ਹੈ, ਪ੍ਰਾਇਮਰੀ ਸਕੂਲ ਕਰੋਲੀ ਉੱਪਰਲੀ ਹੈ ਔਰ ਸੀਨੀਅਰ ਸੈਕੰਡਰੀ ਸਕੂਲ ਜਿਹੜੀ ਕਰੋਲੀ ਹੈ। ਇਹ ਚਾਰ ਸਕੂਲਾਂ ਦੇ ਕੱਲ੍ਹ ਮੈਂ ਉਦਘਾਟਨ ਕਰਕੇ ਆਇਆ, ਜਿਹਦੇ ਵਿੱਚ ਆਪਣੇ ਬਾਉਂਡਰੀ ਵਾਲ ਹੈ, ਜਿਹਦੇ ਵਿੱਚ ਸਾਇੰਸ ਲੈਬ ਹੈ, ਜਿਹਦੇ ਵਿੱਚ ਲਾਇਬ੍ਰੇਰੀ ਹੈ, ਜਿਹਦੇ ਵਿੱਚ ਸਮਾਰਟ ਕਲਾਸਿਸ ਹੈ। ਅ, ਇਹ ਤਮਾਮ।
ਜਿਹੜੇ ਉਹ ਬਿਹਤਰ ਬਣਾਉਣੇ ਆ, ਜਿਹਦੇ ਵਿੱਚ ਲੋਕਾਂ ਨੂੰ ਫ੍ਰੀ ਆਫ ਕੋਸਟ ਉਹਨਾਂ ਦਾ ਇਲਾਜ ਹੋਏ, ਅ, ਲੋਕਾਂ ਨੂੰ ਪ੍ਰੋਪਰ ਦਵਾਈਆਂ ਮਿਲਣ, ਅੱਛੇ ਡਾਕਟਰ ਦਿੱਤੇ ਜਾਣਗੇ। ਉਸ ਤੋਂ ਬਾਅਦ ਜਿਹੜੀ ਐਜੂਕੇਸ਼ਨ ਦੇ ਉੱਪਰ ਅ, ਗੱਲ ਰੱਖੀ ਸੀ ਵੀ ਸਾਡੇ ਜਿਹੜੇ ਸਰਕਾਰੀ ਸਕੂਲਾਂ ਦਾ ਜਿਹੜਾ ਸਟਰਕਚਰ ਹੈ ਉਹ ਅਸੀਂ ਵਧੀਆ ਬਣਾਵਾਂਗੇ, ਜਿਹਦੇ ਕਾਰਨ ਸਾਡੇ ਆਮ ਕਈ ਗਰੀਬ ਪਰਿਵਾਰ ਲੋਕ ਜਿਹੜੇ ਉਹ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਨਹੀਂ ਪੜ੍ਹਾ ਪਾਉਂਦੇ। ਸੋ ਉਹਦੀ ਤਰਜ਼ ਦੇ ਉੱਤੇ ਵੀ ਅਸੀਂ ਸਕੂਲ ਵਧੀਆ ਦਿਆਂਗੇ। ਸੋ ਅੱਜ ਤੁਸੀਂ ਦੇਖ ਲਓ ਵੀ ਸਾਡੇ ਸਰਕਾਰੀ ਸਕੂਲਾਂ ਦਾ ਤੁਸੀਂ ਸਟਰਕਚਰ ਦੇਖ ਲਓ। ਕਾਫੀ ਲੋਕ ਜਿਹੜੇ ਨਸ਼ਾ ਵੇਚਦੇ ਸੀ, ਅੱਜ ਉਹ ਉਹ ਡਰਦੇ ਹੋਏ ਜਾਂ ਤਾਂ ਕਿਤੇ ਅੱਗੇ ਪਿੱਛੇ ਨਿਕਲ ਗਏ ਹੈ ਜਾਂ ਉਹ ਨਸ਼ਾ ਵੇਚਣ ਤੋਂ ਉਹਨਾਂ ਨੇ ਬਿਲਕੁਲ ਬੰਦ ਕਰ ਦਿੱਤਾ। ਕਹਿਣ ਦਾ ਮਤਲਬ ਵੀ ਅਗਰ ਕੋਈ ਸਰਕਾਰ ਚਾਹੇ ਤੇ ਨਸ਼ਾ ਬੜੀ ਜਲਦੀ ਬੰਦ ਹੋ ਸਕਦਾ। ਤੇ ਲੁਧਿਆਣੇ ਦਾ ਜਿਹੜਾ ਬਾਈ ਇਲੈਕਸ਼ਨ ਹੈ, ਇਹ ਉਹਦੇ ਤੇ ਅਸਰ ਕਰਨਗੀਆਂ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਉਹ ਵੱਡੇ ਮਾਰਜਨ ਨਾਲ ਉੱਥੋਂ ਜਿੱਤੇਗਾ, ਕਿਉਂਕਿ ਲੋਕਾਂ ਨੇ ਇਹਨਾਂ ਦੀ ਪਹਿਲੀਆਂ ਸਰਕਾਰਾਂ ਵੀ, ਅਕਾਲੀ ਭਾਜਪਾ ਸ- ਗਠਬੰਧਨ ਸਰਕਾਰ ਔਰ ਕਾਂਗਰਸ ਸਰਕਾਰ ਦੀਆਂ ਜਿਹੜੀਆਂ ਸਰਕਾਰਾਂ ਉਹ ਹੰਢਾਈਆਂ, ਇਹਨਾਂ ਨੇ ਸਾਰੀ ਉੱਥੋਂ ਪਰਖ।
ਨਮਸਕਾਰ, ਤੁਸੀਂ ਦੇਖ ਰਹੇ ਹੋ K R T News Network, ਦੇਸ਼ ਕੀ ਆਵਾਜ਼। ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਸੋ ਦੱਸ ਦਈਏ ਕਿ ਅ, ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਆਈ ਔਰ ਦਾਅਵਾ ਕਰਦੀ ਹਮੇਸ਼ਾ ਨਜ਼ਰ ਆਈ ਹੈ ਕਿ ਵਿਕਾਸ ਕਾਰਜ ਜਿਹੜੇ ਆ ਉਹ ਉੱਚ ਪੱਧਰ ਤੇ ਕੀਤੇ ਜਾ ਰਹੇ ਹਨ। ਇਸੇ ਦੇ ਚਲਦੇ ਸਾਡੇ ਨਾਲ ਮੌਜੂਦ ਨੇ ਪਠਾਨਕੋਟ ਅ, ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਔਰ ਹਲਕਾ ਇੰਚਾਰਜ ਵੀ ਨੇ ਆਮ ਆਦਮੀ ਪਾਰਟੀ ਤੋਂ, ਠਾਕੁਰ ਅਮਿਤ ਸਿੰਘ ਮੰਟੂ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਅ, ਸਵਾਗਤ ਹੈ ਸਰ ਤੁਹਾਡਾ।
ਬਹੁਤ ਬਹੁਤ ਧੰਨਵਾਦ ਮਹਿਕ ਜੀ ਤੁਹਾਡਾ, ਪੂਰੀ K R T news team ਦਾ, ਜਿਹੜੇ ਹਮੇਸ਼ਾ ਲੋਕਾਂ ਦੀ ਜਿਹੜੀ ਆਵਾਜ਼ ਹੈ ਸਰਕਾਰਾਂ ਤੱਕ ਪਹੁੰਚਾਉਂਦੇ ਰਹਿੰਦੇ ਆ।
ਅ, ਸਰ, ਅ, ਕਿਸ ਤਰੀਕੇ ਦੇ ਨਾਲ ਅੱਗੇ ਜਿਹੜੇ ਵਿਕਾਸ ਕਾਰਜ ਉਹ ਕੀਤੇ ਜਾ ਰਹੇ ਨੇ, ਹੁਣ ਕਰਵਾਏ ਜਾ ਰਹੇ ਨੇ? ਤੁਸੀਂ ਪਠਾਨਕੋਟ ਤੋਂ ਅ, ਦੋ- ਉਹਨਾਂ ਦੇ ਤੁਸੀਂ ਅ, ਪਠਾਨਕੋਟ ਦੇ ਜ਼ਿਲ੍ਹਾ ਪ੍ਰਧਾਨ ਹੋ, ਹਲਕਾ ਇੰਚਾਰਜ ਵੀ ਹੋ, ਔਰ ਕਿਸ ਤਰੀਕੇ ਦੇ ਨਾਲ ਅੱਗੇ ਜਿਹੜੇ ਪ੍ਰੋਜੈਕਟਸ ਆਉਣ ਵਾਲੇ ਨੇ?
ਦੇਖੋ, ਪੂਰੇ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕੰਮ ਕਰ ਰਹੇ ਹੈ। ਉਸੇ ਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਜ਼ਿਲ੍ਹੇ ਪਠਾਨਕੋਟ ਦੀ ਗੱਲ ਕਰ ਲਈਏ, ਹਲਕਾ ਸੁਜਾਨਪੁਰ ਦੀ ਗੱਲ ਕਰ ਲਈਏ, ਅ, ਜਿਹਦੇ ਵਿੱਚ ਤੁਸੀਂ ਦੇਖਿਆ ਵੀ ਜਿਹੜੇ ਸਾਡੇ ਜਿੰਨੀਆਂ ਵੀ ਹਲਕਾ ਸੁਜਾਨਪੁਰ ਦੇ ਵਿੱਚ ਜਿਹੜੀਆਂ ਰਿਪੇਅਰ ਹੋਣ ਵਾਲੀ ਸੜਕਾਂ, ਉਹਨਾਂ ਨੂੰ ਕੁਛ ਦਿਨ ਪਹਿਲੇ, ਕੁਛ ਟਾਈਮ ਪਹਿਲੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਇਹਦੇ ਬਾਰੇ ਦੱਸਿਆ ਸੀ ਵੀ ਸਾਡੇ ਹਲਕੇ ਦੇ ਵਿੱਚ, ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਸੜਕਾਂ ਟੁੱਟੀਆਂ ਦੀਆਂ ਹਾਲਤ ਥੋੜ੍ਹੀ ਖਸਤਾ ਹੈ। ਸੋ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਸੁਜਾਨਪੁਰ ਹਲਕੇ ਦੇ ਵਿੱਚ ਤਿਹੱਤਰ ਜਿਹੜੀਆਂ ਸੜਕਾਂ ਉਹ ਰਿਪੇਅਰ ਦੀ ਮਨਜ਼ੂਰੀ ਉਹਨਾਂ ਨੂੰ ਮਿਲ ਗਈ ਹੈ ਮੰਡੀ ਬੋਰਡ ਡਿਪਾਰਟਮੈਂਟ ਦੀ ਤਰਫੋਂ। ਬੜੀ ਜਲਦੀ ਜਿਹੜੇ ਸਾਡੇ ਹਲਕੇ ਸੁਜਾਨਪੁਰ ਦੇ ਵਿੱਚ ਜਿੰਨੀਆਂ ਵੀ ਸੜਕਾਂ, ਸਾਰੀਆਂ ਦੀ ਜਿਹੜੀ ਰਿਪੇਅਰ ਦਾ ਕੰਮ, ਲੁੱਕ ਪੈਣ ਦਾ ਕੰਮ ਸ਼ੁਰੂ ਹੋ ਜਾਣਾ ਔਰ ਇਹ ਕੋਈ ਇਕਤਾਲੀ ਕਰੋੜ ਰੁਪਏ ਦਾ ਜਿਹੜਾ ਕੰਮ ਹੈ, ਇਹ ਬੜੀ ਜਲਦੀ ਜ਼ੋਰਾਂ ਸ਼ੋਰਾਂ ਨਾਲ ਸ਼ੁਰੂ ਹੋਣਾ, ਜਿਹਦੇ ਵਿੱਚ ਤੁਸੀਂ ਦੇਖਿਆ ਵੀ ਸਾਡੀਆਂ ਅਹਿਮ ਸੜਕਾਂ ਜਿਹਦੀਆਂ ਹਾਲਤ ਕਾਫੀ ਖਰਾਬ ਸੀ, ਜਿਹੜੀ ਸੁਜਾਨਪੁਰ ਤੋਂ ਫੂਲ ਪਿਆਰਾ ਸ਼ੇਰਪੁਰ, ਇੱਕ ਸਾਡੀ ਘੋ ਤੋਂ ਡਰੰਗ ਖੱਡ ਜਿਹੜਾ ਰੋਡ ਹੈ, ਜਿਹਦੇ ਵਿੱਚ ਸਾਡੇ ਬੇੜੀ ਬਜ਼ੁਰਗ ਦੀ ਅੱਤੇਪੁਰ ਦੀ ਜਿਹੜੀ ਰੋਡ ਹੈ, ਜਿਹਦੇ ਵਿੱਚ ਸਾਡੇ ਦੁਰੰਗ ਖੱਡ ਹੈ, ਜਿਹਦੇ ਵਿੱਚ ਦੁਨੇਰੇ ਦੀ ਜਿਹੜੀਆਂ ਜਿੰਨੀਆਂ ਵੀ ਲਿੰਕ ਸੜਕਾਂ, ਉਹ ਸਾਰਿਆਂ ਦੀ ਜਿਹੜੀ ਹੈ ਉਹ ਮਨਜ਼ੂਰੀ ਮਿਲ ਗਈ ਹੈ ਔਰ ਬੜੀ ਜਲਦੀ ਇਹਦੇ ਕੰਮ ਸ਼ੁਰੂ ਹੋ ਜਾਣੇ ਆ। ਬਾਕੀ ਤੁਸੀਂ ਦੇਖਿਆ ਵੀ ਜਿਹੜੇ ਐਜੂਕੇਸ਼ਨ ਵਿਭਾਗ ਦੇ ਵਿੱਚ ਜਿਹੜਾ ਸਾਡੀ ਜਿਹੜੀ ਸਿੱਖਿਆ ਕ੍ਰਾਂਤੀ ਦੇ ਵਿੱਚ ਬਦਲਦਾ ਹੋਇਆ ਪੰਜਾਬ ਅੱਜ ਨਜ਼ਰ ਆ ਰਿਹਾ। ਸਾਡੇ ਸੁਜਾਨਪੁਰ ਹਲਕੇ ਦੇ ਵਿੱਚ ਮਹਿਕ ਜੀ ਇੱਕ ਸੌ ਅਠਤਾਲੀ ਸਕੂਲਾਂ ਦੇ ਜਿਹੜੇ ਜਿਹੜੇ ਕੰਮ ਹੋਏ ਆ, ਜਿਹੜੇ ਕੰਮ ਲੱਗੇ ਹੋਏ ਆ, ਉਹਦੇ ਉਦਘਾਟਨ ਹੋਣ ਜਾ ਰਹੇ ਆ, ਜਿਹਦੇ ਵਿੱਚ ਸਮਾਰਟ ਕਲਾਸਰੂਮ ਹੈ, ਜਿਹਦੇ ਵਿੱਚ ਆਪਣੇ ਸਾਇੰਸ ਲੈਬ ਹੈ। ਕੋਈ ਵੀ ਇੱਦਾਂ ਦਾ ਸਕੂਲ ਨਹੀਂ ਹੈ ਜਿਹੜੇ ਪੰਜਾਬ ਦੇ ਵਿੱਚ ਜਿਹਦੀ ਕੋਈ ਬਾਉਂਡਰੀ ਵਾਲ ਨਾ ਹੋਈ ਹੋਏ ਔਰ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਟੋਇਲਟਸ ਜਿਹੜੇ ਬਣੇ ਹੋਏ ਆ, ਲੜਕੀਆਂ ਦਾ ਅਲੱਗ, ਲੜਕਿਆਂ ਦਾ ਅਲੱਗ, ਹਰ ਇੱਕ ਸਕੂਲ ਦੇ ਵਿੱਚ ਜਿਹੜੀਆਂ ਪਲੇ ਗਰਾਊਂਡਸ ਵਗੈਰਾ ਦਿੱਤੀਆਂ ਜਾ ਰਹੀਆਂ, ਹਰ ਇੱਕ ਸਕੂਲ ਦੇ ਵਿੱਚ ਅੱਜ ਬੈਠਣ ਲਈ ਬੱਚਿਆਂ ਨੂੰ ਡੈਸਕ ਮਿਲੇ ਹੋਏ ਆ ਪ੍ਰੋਪਰ, ਜਿਹੜੇ ਕਲਾਸਾਂ ਦੇ ਵਿੱਚ ਜਿਹੜੇ ਪ੍ਰੋਜੈਕਟਰ ਲੱਗੇ ਹੋਏ ਆ। ਸੋ ਕਹਿਣ ਦਾ ਮਤਲਬ ਜਿਹੜਾ ਇਹ ਬਦਲਾਵ ਹੈ, ਇਹ ਅਸੀਂ ਪਹਿਲੇ ਕਦੇ ਨਹੀਂ ਦੇਖਿਆ, ਜੋ ਅੱਜ ਸਾਡੇ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਜਿਹੜੇ ਹੁਣ ਪੰਜਾਬ ਦੇ ਇੰਚਾਰਜ ਲੱਗੇ ਆ ਮਨੀਸ਼ ਸਿਸੋਦੀਆ ਜੀ, ਜੋ ਪਹਿਲੇ ਦਿੱਲੀ ਦੇ ਵਿੱਚ ਡਿਪਟੀ ਸੀ ਐਮ ਸੀ ਔਰ ਐਜੂਕੇਸ਼ਨ ਮਿਨਿਸਟਰ ਸੀ, ਦਿੱਲੀ ਦੇ ਵਿੱਚ ਉਹਨਾਂ ਨੇ ਸਕੂਲਾਂ ਦੇ ਵਿੱਚ ਜਿਹੜੀ ਕਾਇਆਕਲਪ ਕੀਤੀ ਹੈ, ਉਹ ਅੱਜ ਪੰਜਾਬ ਦੀ ਤਰਜ਼ ਦੇ ਉੱਤੇ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਪੈਦਾ ਕਰ ਰਿਹਾ, ਸਕੂਲਾਂ ਦੇ ਵਿੱਚ ਸਟਰਕਚਰ ਇੰਨਾ ਵਧੀਆ ਦੇ ਰਿਹਾ, ਜਿਹਦੇ ਵਿੱਚ ਸਾਡੇ ਸਰਕਾਰੀ ਸਕੂਲਾਂ ਦੇ ਔਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਕੋਈ ਫਰਕ ਨਹੀਂ। ਸੋ ਪ੍ਰਾਈਵੇਟ ਸਕੂਲਾਂ ਤੋਂ ਮੈਨੂੰ ਅੱਜ ਕਿਤੇ ਸਰਕਾਰੀ ਸਕੂਲ ਜ਼ਿਆਦਾ ਬਿਹਤਰ ਨਜ਼ਰ ਆ ਰਿਹਾ, ਕਿਉਂਕਿ ਉੱਥੇ ਪ੍ਰੋਪਰ ਟੀਚਰ ਹੈ, ਐਜੂਕੇਟਿਡ ਟੀਚਰ ਹੈ, ਸਟਾਫ ਹੈ, ਉੱਥੇ ਪ੍ਰਿੰਸੀਪਲ ਅੱਛੇ ਹੈ, ਬੱਚਿਆਂ ਨੂੰ ਮੁਫਤ ਯੂਨੀਫਾਰਮ ਦਿੱਤੀ ਜਾ ਰਹੀ ਹੈ, ਪ੍ਰੋਪਰ ਉਹਨਾਂ ਨੂੰ ਖੇਡਾਂ ਲਈ ਸਮਾਨ ਦਿੱਤਾ ਜਾ ਰਿਹਾ, ਮੁਫਤ ਕਿਤਾਬਾਂ ਦਿੱਤੀਆਂ ਜਾ ਰਹੀਆਂ। ਸੋ ਕਹਿਣ ਦਾ ਮਤਲਬ ਵੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਡਿਵੈਲਪਮੈਂਟ ਦੀ ਗੱਲ ਕਰੀਏ ਅੱਜ ਜ਼ੋਰੋਂ ਸ਼ੋਰੋਂ 'ਤੇ ਹੈ ਔਰ ਬੜੀ ਜਲਦੀ ਜਿਹੜੀ ਸਾਡੇ ਹਲਕੇ ਸੁਜਾਨਪੁਰ ਦੀ ਔਰ ਜ਼ਿਲ੍ਹਾ ਪਠਾਨਕੋਟ ਦਾ ਜਿਹੜਾ ਨਕਸ਼ਾ ਬਿਲਕੁਲ ਚੇਂਜ ਹੋ ਜਾਏਗਾ।
ਜੀ, ਕੱਲ੍ਹ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਿੱਖਿਆ ਕ੍ਰਾਂਤੀ ਮੁਹਿੰਮ ਜਿਹੜੀ ਹੈ ਉਹ ਸਰ ਲਿਆਂਦੀ ਗਈ ਹੈ। ਸੋ ਵੱਖ-ਵੱਖ ਹਲਕਾ ਇੰਚਾਰਜਾਂ ਨੇ ਵੀ ਜਿਹੜੇ ਜ਼ਿਲ੍ਹਿਆਂ ਦੇ ਉਹਨਾਂ ਨੇ ਵਿਕਾਸ ਕਾਰਜਾਂ ਦੇ ਵਿੱਚ ਜਿਹੜਾ ਉਦਘਾਟਨ ਉਹਨਾਂ ਨੇ ਕੀਤਾ, ਵੱਖ-ਵੱਖ ਲਾਗਤ ਦੇ ਨਾਲ ਜਿਹੜੇ ਉਹ ਪੈਸੇ ਉਹ ਦਿੱਤੇ ਗਏ ਨੇ। ਸੋ ਤੁਹਾਡੇ ਵੱਲੋਂ ਵੀ ਕੱਲ੍ਹ ਵਿਕਾਸ ਕਾਰਜਾਂ ਦਾ ਸਕੂਲਾਂ ਦਾ ਉਦਘਾਟਨ ਕੀਤਾ ਗਿਆ, ਉਹ ਉਹ ਤੁਸੀਂ ਥੋੜ੍ਹਾ ਜਿਹਾ ਬਰੀਫ ਕਰ ਦਿਓ।
ਕੱਲ੍ਹ ਦੇਖੋ ਮਹਿਕ ਜੀ, ਮੈਂ ਆਪਣੇ ਹਲਕਾ ਸੁਜਾਨਪੁਰ ਦੇ ਵਿੱਚ ਚਾਰ ਸਕੂਲਾਂ ਦੇ ਵਿੱਚ ਜਿਹੜੇ ਉਦਘਾਟਨ ਕੀਤੇ ਹੈ, ਜਿਹਦੇ ਵਿੱਚ ਸਾਡੇ ਸੀਨੀਅਰ ਸੈਕੰਡਰੀ ਸਕੂਲ ਅ, ਮਨਵਾਲ ਹੈ, ਜਿਹਦੇ ਵਿੱਚ ਪ੍ਰਾਇਮਰੀ ਸਕੂਲ ਕਰੋਲੀ ਚਿਕਲੀ ਹੈ, ਪ੍ਰਾਇਮਰੀ ਸਕੂਲ ਕਰੋਲੀ ਉੱਪਰਲੀ ਹੈ ਔਰ ਸੀਨੀਅਰ ਸੈਕੰਡਰੀ ਸਕੂਲ ਜਿਹੜੀ ਕਰੋਲੀ ਹੈ। ਇਹ ਚਾਰ ਸਕੂਲਾਂ ਦੇ ਕੱਲ੍ਹ ਮੈਂ ਉਦਘਾਟਨ ਕਰਕੇ ਆਇਆ, ਜਿਹਦੇ ਵਿੱਚ ਆਪਣੇ ਬਾਉਂਡਰੀ ਵਾਲ ਹੈ, ਜਿਹਦੇ ਵਿੱਚ ਸਾਇੰਸ ਲੈਬ ਹੈ, ਜਿਹਦੇ ਵਿੱਚ ਲਾਇਬ੍ਰੇਰੀ ਹੈ, ਜਿਹਦੇ ਵਿੱਚ ਸਮਾਰਟ ਕਲਾਸਿਸ ਹੈ। ਅ, ਇਹ ਤਮਾਮ ਜਿਹੜੀਆਂ ਚੀਜ਼ਾਂ, ਇਹਨਾਂ ਦੀ ਜਿਹੜੀ ਕੋਸਟ ਹੈ, ਇਹ ਕੋਈ ਇਕਹੱਤਰ ਲੱਖ ਦੇ ਏੜ ਗੇੜ ਚਾਰ ਸਕੂਲਾਂ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ ਹੈ। ਸੋ ਕਹਿਣ ਦਾ ਮਤਲਬ ਇਸ ਤਰ੍ਹਾਂ ਦੇ ਇੱਕ ਸੌ ਅਠਤਾਲੀ ਜਿਹੜੇ ਸਕੂਲਾਂ ਦੇ ਜਿਹੜੇ ਅ, ਨੀਂਹ ਪੱਥਰ ਡਿਵੈਲਪਮੈਂਟ ਦੇ ਅਸੀਂ ਰੱਖਣੇ ਆ। ਅ, ਉਸ ਦਾ ਜਿਹੜਾ ਸ਼ਡਿਊਲ ਹੈ, ਉਹ ਬੜੀ ਜਲਦੀ, ਯਾਨੀ ਇੱਕ ਮਹੀਨੇ ਦੇ ਵਿੱਚ ਸਾਰਾ ਅਸੀਂ ਉਦਘਾਟਨ ਕਰਨੇ ਆ। ਸੋ ਕਹਿਣ ਦਾ ਮਤਲਬ ਵੀ ਸਰਕਾਰ ਦੇ ਪੱਖੋਂ ਸਕੂਲਾਂ ਵਾਸਤੇ, ਸਾਡੇ ਬੱਚਿਆਂ ਦੀ ਪੜ੍ਹਾਈ ਵਾਸਤੇ ਕੋਈ ਨਾ ਨਹੀਂ। ਕੋਈ ਵੀ ਅਗਰ ਸਕੂਲ ਦੀ ਕੋਈ ਰਿਕੁਆਇਰਮੈਂਟ ਹੈ, ਚਾਹੇ ਉਹ ਕੋਈ ਕਲਾਸਰੂਮ ਹੈ, ਚਾਹੇ ਕੋਈ ਟੋਇਲਟਸ ਹੈ, ਚਾਹੇ ਕੋਈ ਪਲੇਗਰਾਊਂਡ ਹੈ, ਚਾਹੇ ਕੋਈ ਡੈਕਸ ਹੈ, ਸਾਰੇ ਹੀ ਜਿਹੜੀ ਪ੍ਰੋਪਰ ਯਾਨੀ ਵਿਦਇਨ ਕੋਈ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਸਾਰੇ ਜਿਹੜੇ ਕੰਮ ਹੈ, ਸਰਕਾਰ ਪੱਖੋਂ ਅ, ਕੋਈ ਨਾ ਨਹੀਂ, ਅ, ਉਹਦੀ ਮਨਜ਼ੂਰੀ ਮਿਲ ਰਹੀ ਹੈ। ਸੋ ਕਹਿਣ ਦਾ ਮਤਲਬ ਵੀ ਅੱਜ ਸਰਕਾਰੀ ਸਕੂਲਾਂ ਦਾ ਜਿਹੜਾ ਸਟਰਕਚਰ ਹੈ, ਉਹ ਬਹੁਤ ਵਧੀਆ। ਔਰ ਮੈਂ ਕੱਲ੍ਹ ਚਾਰ ਸਕੂਲਾਂ ਦੇ ਵਿੱਚ ਗਿਆ ਔਰ ਚਾਰੋਂ ਸਕੂਲਾਂ ਦੇ ਪ੍ਰਿੰਸੀਪਲਸ ਔਰ ਟੀਚਰਸ ਜਿੰਨੇ ਵੀ ਹੈ, ਉਹਨਾਂ ਨੇ ਭਗਵੰਤ ਮਾਨ ਜੀ ਦੀ, ਆਮ ਆਦਮੀ ਪਾਰਟੀ ਦੀ ਬਹੁਤ ਜ਼ਿਆਦਾ ਅ, ਤਾਰੀਫ ਕੀਤੀ ਹੈ ਵੀ ਵਾਕਈ ਅਸੀਂ ਆਪਣੇ ਕੈਰੀਅਰ ਦੇ ਵਿੱਚ ਪਹਿਲੀ ਵਾਰ ਦੇਖਿਆ ਵੀ ਕਿਸੇ ਸਰਕਾਰ ਨੇ ਸਕੂਲਾਂ ਨੂੰ, ਸਰਕਾਰੀ ਸਕੂਲਾਂ ਨੂੰ ਇੰਨੀ ਤਵੱਜੋ ਦਿੱਤੀ ਹੈ ਔਰ ਡਿਵੈਲਪਮੈਂਟ ਦੇ ਪ੍ਰਤੀ ਜਦੋਂ ਵੀ ਅਸੀਂ ਕੋਈ ਰਿਕੁਆਇਰਮੈਂਟ ਭੇਜਦੇ ਹਾਂ ਤੇ ਬੜੀ ਜਲਦੀ ਜਿਹੜਾ ਉਹਦਾ ਰਿਜ਼ਲਟ ਆ ਰਿਹਾ ਔਰ ਸਾਨੂੰ ਉਹ ਮਨਜ਼ੂਰੀ ਉਸ ਕੰਮਾਂ ਦੀ ਮਿਲ ਰਹੀ ਹੈ।
ਆਮ ਆਦਮੀ ਪਾਰਟੀ ਹਮੇਸ਼ਾ ਬਿਆਨ ਦਿੰਦੀ ਹੈ ਕਿ ਟੀਚਾ ਇੱਕ ਮਿੱਥਿਆ ਹੋਇਆ ਹੈ ਕਿ ਸਿੱਖਿਆ ਪੱਧਰ ਨੂੰ ਉੱਪਰ ਚੁੱਕਣਾ, ਚਾਹੇ ਨਸ਼ਾ ਹੈ ਤੇ ਨਸ਼ੇ ਨੂੰ ਖਤਮ ਕਰਨਾ, ਮ- ਮਤਲਬ ਵੱਖੋ ਵੱਖ ਅ, ਜਿਹੜੇ ਅ, ਮੁੱਦੇ ਨੇ ਉਹਨਾਂ ਨੂੰ ਹੱਲ ਕਰਦੀ ਹੋਈ ਨ- ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ।
ਦੇਖੋ, ਮ, ਜਦੋਂ ਹੀ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਆਈ ਹੈ ਦੋ ਹਜ਼ਾਰ ਬਾਈ ਤੋਂ ਬਾਅਦ, ਜਦੋਂ ਇਲੈਕਸ਼ਨ ਹੋਣ ਤੋਂ ਪਹਿਲੇ ਜਿਹੜਾ ਆਮ ਆਦਮੀ ਪਾਰਟੀ ਨੇ ਆਪਣਾ ਮੈਨੀਫੈਸਟੋ ਦਿੱਤਾ ਸੀ ਪੰਜਾਬ ਦੇ ਲੋਕਾਂ ਨੂੰ, ਜਿਹਦੇ ਵਿੱਚ ਉਹਦੇ ਵਿੱਚ ਸਿੱਖਿਆ ਇੱਕ ਅਹਿਮ ਸੀ। ਸਿੱਖਿਆ ਔਰ ਜਿਹੜੀ ਆਪਣੀ ਸਿਹਤ ਵਾਸਤੇ ਉਹਨਾਂ ਨੇ ਇਹ ਰੱਖਿਆ ਵੀ ਸੀ, ਅਸੀਂ ਇੱਕ ਆਪਣੇ ਹਸਪੀਟਲ ਜਿਹੜੇ ਉਹ ਬਿਹਤਰ ਬਣਾਉਣੇ ਆ, ਜਿਹਦੇ ਵਿੱਚ ਲੋਕਾਂ ਨੂੰ ਫ੍ਰੀ ਆਫ ਕੋਸਟ ਉਹਨਾਂ ਦਾ ਇਲਾਜ ਹੋਏ, ਅ, ਲੋਕਾਂ ਨੂੰ ਪ੍ਰੋਪਰ ਦਵਾਈਆਂ ਮਿਲਣ, ਅੱਛੇ ਡਾਕਟਰ ਦਿੱਤੇ ਜਾਣਗੇ। ਉਸ ਤੋਂ ਬਾਅਦ ਜਿਹੜੀ ਐਜੂਕੇਸ਼ਨ ਦੇ ਉੱਪਰ ਅ, ਗੱਲ ਰੱਖੀ ਸੀ ਵੀ ਸਾਡੇ ਜਿਹੜੇ ਸਰਕਾਰੀ ਸਕੂਲਾਂ ਦਾ ਜਿਹੜਾ ਸਟਰਕਚਰ ਹੈ, ਉਹ ਅਸੀਂ ਵਧੀਆ ਬਣਾਵਾਂਗੇ, ਜਿਹਦੇ ਕਾਰਨ ਸਾਡੇ ਆਮ ਕਈ ਗਰੀਬ ਪਰਿਵਾਰ ਲੋਕ ਜਿਹੜੇ ਉਹ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਨਹੀਂ ਪੜ੍ਹਾ ਪਾਉਂਦੇ। ਸੋ ਉਹਦੀ ਤਰਜ਼ ਦੇ ਉੱਤੇ ਵੀ ਅਸੀਂ ਸਕੂਲ ਵਧੀਆ ਦਿਆਂਗੇ। ਸੋ ਅੱਜ ਤੁਸੀਂ ਦੇਖ ਲਓ ਵੀ ਸਾਡੇ ਸਰਕਾਰੀ ਸਕੂਲਾਂ ਦਾ ਤੁਸੀਂ ਸਟਰਕਚਰ ਦੇਖ ਲਓ, ਕੋਈ ਵੀ ਸਕੂਲ ਅ, ਬਿਨਾਂ ਚਾਰ ਦੀਵਾਰੀ ਦੇ ਨਹੀਂ ਹੈ। ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਦਿੱਤੇ ਗਏ ਹੈ, ਕੈਂਪਸ ਕੈਂਪ ਮੈਨੇਜਰ ਦਿੱਤੇ ਗਏ ਹੈ, ਜਿਹਦੇ ਕਾਰਨ ਜਿਹੜੇ ਸਾਡੇ ਸਕੂਲ ਦਾ ਜਿਹੜਾ ਸਤਰ ਹੈ, ਕਾਫੀ ਉੱਚਾ ਹੋਇਆ ਹੈ। ਔਰ ਟੀਚਰਸ, ਪ੍ਰਿੰਸੀਪਲਸ ਦੇ ਬਾਰੇ ਤੁਸੀਂ ਕਦੇ ਵੀ ਟਾਈਮ ਲੱਗਾ ਪੁੱਛਿਓ, ਉਹ ਬਹੁਤ ਖੁਸ਼ ਹੈ ਪੰਜਾਬ ਸਰਕਾਰ ਦੇ ਕੰਮਾਂ ਤੋਂ। ਸੋ ਕਹਿਣ ਦਾ ਮਤਲਬ ਵੀ ਨਸ਼ੇ ਦੀ ਗੱਲ ਕਰ ਲਈਏ, ਪੰਜਾਬ ਸਰਕਾਰ ਨੇ ਇਹ ਰੁਖ ਕੜਾ ਕਰਤਾ ਬਿਲਕੁਲ ਵੀ ਨਸ਼ੇ ਦੇ ਵਿੱਚ ਕਿਸੇ ਦੀ ਕੋਈ ਸਿਫਾਰਸ਼ ਨਹੀਂ। ਅਗਰ ਕੋਈ ਨਸ਼ਾ ਵੇਚਦਾ ਫੜਿਆ ਗਿਆ, ਨਸ਼ਾ ਲੈਂਦਾ ਫੜਿਆ ਗਿਆ, ਉਹਦੇ ਵਿੱਚ ਕਿਸੇ ਵੀ ਕੋਈ ਸਿਫਾਰਸ਼ ਨਹੀਂ ਚਲੇਗੀ। ਸੋ ਇਹ ਪਹਿਲਾ ਉਪਰਾਲਾ, ਪਹਿਲੀ ਵਾਰ ਕਿਸੇ ਸਰਕਾਰ ਨੇ ਕਦਮ ਚੁੱਕਿਆ ਵੀ ਨਸ਼ੇ ਦੇ ਖਿਲਾਫ ਜਿਹੜੀ ਯੁੱਧ ਛੇੜਿਆ। ਸੋ ਇਹ ਜਿਹੜਾ ਯੁੱਧ ਜਿਹੜਾ ਆਮ ਆਦਮੀ ਪਾਰਟੀ ਨੇ ਔਰ ਪੰਜਾਬ ਪੁਲਿਸ ਨੇ ਸਾਂਝਾ ਆਪਰੇਸ਼ਨ ਜਿਹੜਾ ਕੀਤਾ, ਜਿਹਦੇ ਵਿੱਚ ਸਾਨੂੰ ਉਹਦਾ ਅਸਰ ਵੀ ਦੇਖਣ ਨੂੰ ਮਿਲਿਆ, ਰਿਜ਼ਲਟ ਜਿਹੜਾ ਫਰੂਟਫੁਲ ਆਇਆ। ਕਾਫੀ ਲੋਕ ਜਿਹੜੇ ਨਸ਼ਾ ਵੇਚਦੇ ਸੀ, ਅੱਜ ਉਹ ਉਹ ਡਰਦੇ ਹੋਏ ਜਾਂ ਤਾਂ ਕਿਤੇ ਅੱਗੇ ਪਿੱਛੇ ਨਿਕਲ ਗਏ ਹੈ ਜਾਂ ਉਹ ਨਸ਼ਾ ਵੇਚਣ ਤੋਂ ਉਹਨਾਂ ਨੇ ਬਿਲਕੁਲ ਬੰਦ ਕਰ ਦਿੱਤਾ। ਸੋ ਕਹਿਣ ਦਾ ਮਤਲਬ ਵੀ ਅਗਰ ਕੋਈ ਸਰਕਾਰ ਚਾਹੇ ਤੇ ਨਸ਼ਾ ਬੜੀ ਜਲਦੀ ਬੰਦ ਹੋ ਸਕਦਾ। ਸੋ ਮੈਨੂੰ ਲੱਗਦਾ ਵੀ ਇਹ ਜਿਸ ਤਰ੍ਹਾਂ ਸਰਕਾਰ ਨੇ ਉਪਰਾਲਾ ਕੀਤਾ ਹੈ, ਜ਼ਰੂਰ ਸਾਡੇ ਪੰਜਾਬ ਦੇ ਵਿੱਚੋਂ ਜਿਹੜਾ ਨਸ਼ੇ ਦਾ ਕੋਹੜ ਲੱਗਿਆ ਸੀ, ਇਹ ਜ਼ਰੂਰ ਇਹਨੂੰ ਨਕੇਲ ਇਹਦੇ 'ਤੇ ਕੱਸੀ ਜਾਏਗੀ ਔਰ ਨਸ਼ੇ ਵੇਚਣ ਵਾਲੇ ਜਿਹੜੇ ਉਹ ਸਲਾਖਾਂ ਦੇ ਪਿੱਛੇ ਜਾਣਗੇ।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਤੁਸੀਂ ਕੀ ਕਹੋਗੇ? ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਗਰਾਊਂਡ ਤੇ ਵਰਕ ਕਰਦੀ ਹੋਈ ਨਜ਼ਰ ਆ ਰਹੀ ਹੋ?
ਦੇਖੋ, ਆਮ ਆਦਮੀ ਪਾਰਟੀ ਨੇ ਤੇ ਪਹਿਲੇ ਹੀ ਇਹ ਗੱਲ ਕੀਤੀ ਵੀ ਅਸੀਂ ਕੋਈ ਵੀ ਇਲੈਕਸ਼ਨ ਹੈ ਜਿਹੜਾ ਉਹ ਆਪਣੇ ਕੰਮਾਂ ਕਾਰਾਂ ਦੇ ਉੱਤੇ ਅਸੀਂ ਵੋਟਾਂ ਲੈਣੀਆਂ। ਤੁਸੀਂ ਹੁਣ ਦੇਖਿਆ ਵੀ ਇੱਕ ਸਰਕਾਰ ਨੇ ਜਿਹੜੇ ਬੜੇ ਅੱਛੇ ਕੰਮ ਕੀਤੇ ਆ ਸਕੂਲਾਂ ਦੇ, ਆਪਣਾ ਸਟਰਕਚਰ ਵਧੀਆ ਕੀਤਾ, ਜਿਸ ਤਰ੍ਹਾਂ ਰੋਡ ਦੇ ਕਾਫੀ ਜਿਹੜੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਜਾਲ ਵਿਛਾਇਆ ਵੀ ਕੋਈ ਵੀ ਇਸ ਤਰ੍ਹਾਂ ਦਾ ਲਿੰਕ ਰੋਡ ਨਹੀਂ ਛੱਡਣਾ, ਜਿੱਥੇ ਵੀ ਕੋਈ ਸੜਕ ਕੋਈ ਟੁੱਟੀ ਹੈ ਉਹਨੂੰ ਮੁਰੰਮਤ ਉਹਦੀ ਹੋਏਗੀ। ਉਸ ਤੋਂ ਬਾਅਦ ਤੁਸੀਂ ਦੇਖੋ ਵੀ ਜਿੰਨੇ ਵੀ ਸਾਡੇ ਹੋਸਪਿਟਲ ਹੈ, ਉਹਦੇ ਵਿੱਚ ਅੱਜ ਤੁਸੀਂ ਦੇਖੋ ਪ੍ਰੋਪਰ ਡਾਕਟਰ ਹੈ, ਪ੍ਰੋਪਰ ਮੈਡੀਸਨ ਹੈ ਉੱਥੇ, ਕਿਸੇ ਨੂੰ ਕੋਈ ਦੁੱਖ ਤਕਲੀਫ ਨਹੀਂ ਹੋ ਰਹੀ। ਔਰ ਸਿਹਤ ਬੀਮਾ ਵੀ ਪੰਜਾਬ ਸਰਕਾਰ ਨੇ ਪੰਜ ਲੱਖ ਤੋਂ ਵਧਾ ਕੇ ਜਿਹੜਾ ਦਸ ਲੱਖ ਕਰਤਾ, ਜਿਹਦੇ ਵਿੱਚ ਕੋਈ ਲੋਕਾਂ ਨੂੰ ਕੋਈ ਤਕਲੀਫ ਨਾ ਹੋਏ। ਸੋ ਕਹਿਣ ਦਾ ਮਤਲਬ ਵੀ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਇਹ ਜਲੰਧਰ ਇਹ ਲੁਧਿਆਣੇ ਦਾ ਜਿਹੜਾ ਬਾਈ ਇਲੈਕਸ਼ਨ ਹੈ, ਇਹ ਉਹਦੇ 'ਤੇ ਅਸਰ ਕਰਨਗੀਆਂ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਉਹ ਵੱਡੇ ਮਾਰਜਨ ਨਾਲ ਉੱਥੋਂ ਜਿੱਤੇਗਾ, ਕਿਉਂਕਿ ਲੋਕਾਂ ਨੇ ਇਹਨਾਂ ਦੀ ਪਹਿਲੀਆਂ ਸਰਕਾਰਾਂ ਵੀ ਅਕਾਲੀ ਭਾਜਪਾ ਗਠਬੰਧਨ ਸਰਕਾਰ ਔਰ ਕਾਂਗਰਸ ਸਰਕਾਰ ਦੀਆਂ ਜਿਹੜੀਆਂ ਸਰਕਾਰਾਂ ਉਹ ਹੰਢਾਈਆਂ, ਇਹਨਾਂ ਨੇ ਸਾਰੀ ਉੱਥੋਂ ਪਰਖ ਕੀਤੀ ਹੈ। ਸੋ ਆਮ ਆਦਮੀ ਪਾਰਟੀ ਨੇ ਉਹ ਕੰਮ ਕੀਤੇ ਅੱਜ ਜਿਹੜਾ ਪਹਿਲੇ ਕਿਸੇ ਸਰਕਾਰ ਨੇ ਕਦੇ ਸੋਚਿਆ ਵੀ ਨਹੀਂ ਹੋਣਾ। ਸੋ ਅਸੀਂ ਉੱਥੋਂ ਵੱਡੇ ਮਾਰਜਨ ਨਾਲ ਜਿੱਤਾਂਗੇ ਔਰ ਮੈਨੂੰ ਲੱਗਦਾ ਵੀ ਇੱਕ ਤਰਫਾ ਜਿਹੜਾ ਮੁਕਾਬਲਾ ਉਹ ਲੁਧਿਆਣੇ ਦਾ ਹੋਣ ਜਾ ਰਿਹਾ।
ਜੀ, ਬਹੁਤ ਬਹੁਤ ਧੰਨਵਾਦ ਸਰ।
ਬਹੁਤ ਬਹੁਤ ਧੰਨਵਾਦ ਮਹਿਕ ਜੀ।
ਸੋ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਇੱਕ ਟੀਚਾ ਮਿੱਥਿਆ ਹੋਇਆ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਔਰ ਉਸੇ ਦੇ ਤਰਜ਼ ਤੇ ਵੱਖ-ਵੱਖ ਹਰ ਇੱਕ ਚੀਜ਼ ਨੂੰ ਲੈ ਕੇ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ, ਚਾਹੇ ਨਸ਼ਾ ਹੈ ਤੇ ਨਸ਼ੇ ਦੇ ਉੱਪਰ ਬੁਲਡੋਜ਼ਰ ਐਕਸ਼ਨ ਵੇਖਣ ਨੂੰ ਮਿਲੇ ਮਿਲ ਰਹੇ ਨੇ। ਔਰ ਜੇਕਰ ਸਿੱਖਿਆ ਪੱਧਰ ਦੀ ਗੱਲ ਕਰੀਏ ਤੇ ਉਸ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਨੇ, ਵਿਕਾਸ ਕਾਰਜ ਕਰਵਾਏ ਜਾ ਰਹੇ ਨੇ। ਅੱਜ ਗੱਲ ਕਰੀਏ ਤੇ ਇਹਨਾਂ ਦੇ ਵੱਲੋਂ ਠਾਕੁਰ ਅਮਿਤ ਸਿੰਘ ਮੰਟੂ ਹੁਣਾਂ ਵੱਲੋਂ ਬਹੁਤ ਦੇਰ ਤੇ ਮੁੱਦਾ ਚੁੱਕਦੇ ਨਜ਼ਰ ਆ ਰਹੇ ਸੀ ਕਿ ਸੁਜਾਨਪੁਰ ਦੇ ਪਿੰਡ ਜਿਹੜਾ ਫੂਲ ਪਿਆਰਾ ਦੀ ਤੋਂ ਲੈ ਕੇ ਸ਼ੇਰਪੁਰ ਤੱਕ ਜਿਹੜੀ ਸੜਕ ਔਰ ਹੋਰ ਸੜਕਾਂ ਜਿਹੜੀਆਂ ਨੇ ਉਹ ਟੁੱਟੀਆਂ ਨੇ, ਖਸਤਾ ਹਾਲਤ ਦੇ ਵਿੱਚ ਨੇ। ਲੋਕਾਂ ਨੇ ਲੋਕਾਂ ਨੇ ਇਹਨਾਂ ਨੂੰ ਸ਼ਿਕਾਇਤ ਕੀਤੀ ਔਰ ਜਿਸ ਦੇ ਆਧਾਰ ਤੇ ਇਹ ਜਿਹੜਾ ਅਪਰੂਵਲ ਹੈ ਉਹ ਅੱਜ ਹੋ ਗਿਆ ਔਰ ਬਹੁਤ ਹੀ ਜਲਦ ਇਹਦਾ ਕੰਮ ਵੀ ਜਿਹੜਾ ਸ਼ੁਰੂ ਜਿਹੜਾ ਉਹ ਕਰਵਾ ਦਿੱਤਾ ਜਾਵੇਗਾ। ਅੱਜ ਲਈ ਇੰਨਾ ਹੀ, ਦੇਖਦੇ ਰਹੋ ਮੇਰੇ ਨਾਲ KRT News Network, ਦੇਸ਼ ਕੀ ਆਵਾਜ਼। ਨਮਸਕਾਰ।